ਕਹਿੰਦੇ ਜੇ ਬਾਹਲੇ ਮੋਟੇ ਬੰਦੇ ਨੂੰ ਲੋਕ ਪਸੰਦ ਨਹੀਂ ਕਰਦੇ, ਤੇ ਕਰਦੇ ਲੋਕ ਬਾਹਲੇ ਪਤਲੇ ਬੰਦੇ ਨੂੰ ਪਸੰਦ ਵੀ ਨਹੀਂ, ਕਿਉਂਕਿ ਇਹ ਨਾ ਹੋਵੇ ਵੀ ਪਤਲੇ ਬੰਦੇ ਦੇ ਕੱਪੜੇ ਪਾਏ ਐਂ ਲੱਗਣ ਜਿਵੇਂ ਝੋਲੇ 'ਚ ਹਵਾ ਵਾਲਾ ਪੰਪ ਪਾਇਆ ਹੁੰਦਾ। ਆਈਂ ਇੱਕ ਵਾਰ ਸੁੱਕੀ ਜਿਹੀ ਕੁੜੀ ਨੇ ਕਿਸੇ ਮੁੰਡੇ ਨੂੰ ਪ੍ਰਪੋਜ਼ ਕੀਤਾ, ਕਹਿੰਦੀ ਜੀ ਮੈਂ ਤੁਹਾਡੇ ਨਾਲ ਫਰੈਂਡਸ਼ਿਪ ਕਰਨੀ ਹੈ। ਜਿਹੜੀਆਂ ਚਾਰ ਲਾਈਨਾਂ ਅੱਗਿਓਂ ਮੁੰਡੇ ਨੇ ਉਹ ਕੁੜੀ ਨੂੰ ਕਹੀਆਂ, ਉਹ ਐਦਾਂ ਸੀ। ਉਹ ਕਹਿੰਦਾ, ਮੁਖੜਾ ਵੀ ਤੇਰਾ ਖਾਸ ਕੋਈ ਨਾ, ਹੱਡੀਆਂ ਤੇ ਤੇਰੇ ਮਾਸ ਕੋਈ ਨਾ। ਕਹਿੰਦਾ ਤੇਰੇ ਨਾਲ ਕੀ ਫਰੈਂਡਸ਼ਿਪ ਖੇਹ ਸਵਾਹ ਕਰੀਏ, ਉਹ ਤੇਰੀ ਤਾਂ ਵੈਲਨਟਾਈਨ ਡੇ ਤੱਕ ਜਿਉਣ ਦੀ ਆਸ ਕੋਈ ਨਾ। ਸੋ ਦੋਸਤੋ, ਸਵਾਗਤ ਆ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਜਾਣੀ A Mera Punjab ਵਿੱਚ ਤੇ ਤੁਹਾਡੇ ਆਪਣੇ ਹੋਸਟ ਜਾਣੀ ਬਾਬਾ ਵਿੱਕੀ ਵੱਲੋਂ। ਵੀਰੇ, ਫਨੀ ਚੁਟਕਲੇ ਸੁਣਨ ਵਾਸਤੇ ਜਿਹੜਾ ਲਾਲ ਬਟਨ ਆ ਉਹ ਦੱਬ ਲਿਓ ਤੇ ਘੰਟੀ ਵਾਲਾ ਨਾਲ ਬਟਨ ਜਿਹੜਾ ਉਹ ਵੀ ਦੱਬ ਦਿਓ, ਤਾਂ ਜੋ ਤੁਹਾਡੇ ਕੋਲ ਸਭ ਤੋਂ ਪਹਿਲਾਂ ਫਨੀ ਚੁਟਕਲੇ ਪਹੁੰਚ ਸਕਣ। ਸ਼ੁਰੂ ਕਰਦੇ ਹਾਂ ਜੀ ਫਨੀ ਚੁਟਕਲਿਆਂ ਦਾ ਦੌਰ। ਇੱਕ ਸ਼ੇਰ ਹੋਰ ਯਾਦ ਆ ਗਿਆ, ਕਹਿੰਦਾ ਅਸੀਂ ਚੁੰਮ ਲਏ ਉਹ ਰਾਹ ਜਿੱਥੇ ਜਿੱਥੇ ਉਹਨਾਂ ਨੇ ਪੈਰ ਰੱਖੇ, ਅਸੀਂ ਚੁੰਮ ਲਏ ਉਹ ਰਾਹ ਜਿੱਥੇ ਜਿੱਥੇ ਉਹਨਾਂ ਨੇ ਪੈਰ ਰੱਖੇ, ਪਰ ਉਹ ਬੇਵਫਾ ਮੇਰੇ ਘਰੇ ਜਾ ਕੇ ਮੇਰੀ ਮੰਮੀ ਨੂੰ ਕਹਿੰਦੀ, ਆਂਟੀ ਤੁਹਾਡਾ ਮੁੰਡਾ ਐਡਾ ਹੋ ਗਿਆ ਹਜੇ ਵੀ ਮਿੱਟੀ ਖਾਂਦਾ। ਜਿਹੜਾ ਫਿਲਮਾਂ ਦਾ ਅਸਰ ਆ ਉਹ ਬੱਚਿਆਂ ਤੇ ਬਹੁਤ ਜ਼ਿਆਦਾ ਹੁੰਦਾ। ਆਈਂ ਇੱਕ ਬੱਚਾ ਕਲਾਸ 'ਚ ਲੇਟ ਆਇਆ ਤਾਂ ਮੈਡਮ ਨੇ ਉਹਨੂੰ ਪੁੱਛਿਆ, ਕਹਿੰਦੀ ਕਿਉਂ ਵੇ ਤੂੰ ਕਿਉਂ ਲੇਟ ਆਇਆ, ਸਾਰੇ ਜਵਾਕਾਂ ਨਾਲ ਨਹੀਂ ਆਉਂਦਾ ਤੂੰ? ਤਾਂ ਬੱਚਾ ਮੂਹਰੋਂ ਕਹਿੰਦਾ, ਮੈਡਮ ਜੀ ਉਹ ਡਾਰਾਂ 'ਚ ਤਾਂ ਗਿੱਦੜ ਆਉਂਦੇ ਹੁੰਦੇ ਨੇ, ਸ਼ੇਰ ਤਾਂ ਇਕੱਲਾ ਹੀ ਆਉਂਦਾ ਹੁੰਦਾ। ਬਸ ਇੰਨਾ ਕਹਿਣ ਦੀ ਦੇਰ ਸੀ, ਫਿਰ ਦੇ ਥੱਪੜ ਜਿੱਥੇ ਪੈਂਦਾ ਪੈਣ ਦੇ, ਦੇ ਥੱਪੜ ਜਿੱਥੇ ਪੈਂਦਾ ਪੈਣ ਦੇ। ਕਹਿੰਦੇ ਕੋਲੰਬਸ ਜਿਹਨੇ ਅਮਰੀਕਾ ਦੀ ਖੋਜ ਕੀਤੀ ਸੀ, ਜੇ ਕਿਤੇ ਉਹ ਵਿਆਹਿਆ ਹੁੰਦਾ ਤਾਂ ਭੁੱਲ ਜੇ ਵੀ ਉਹ ਕਿਤੇ ਅਮਰੀਕਾ ਦੀ ਖੋਜ ਕਰ ਸਕਦਾ ਸੀ। ਕਿਉਂ? ਕਿਉਂਕਿ ਕਿੱਥੇ ਜਾ ਰਹੇ ਹੋ, ਕਦੋਂ ਆਉਂਗੇ, ਕਿਹਦੇ ਨਾਲ ਜਾ ਰਹੇ ਹੋ, ਕੀ ਕਰਨਾ, ਐਵੇਂ ਹੀ ਤੁਰੇ ਫਿਰਦੇ ਹੋ, ਘਰੇ ਬਹਿ ਜਾਓ, ਮੈਂ ਵੀ ਨਾਲ ਜਾਊਂਗੀ, ਸਬਜ਼ੀ ਲੈ ਕੇ ਆਇਓ, ਜਾ ਕੇ ਫੋਨ ਕਰ ਦਿਓ। ਕੋਲੰਬਸ ਦੀ ਤਾਂ ਸਾਰੀ ਜ਼ਿੰਦਗੀ ਵਿਚਾਰੇ ਦੀ ਇਹੀ ਗੱਲਾਂ 'ਚ ਲੰਘ ਜਾਣੀ ਸੀ, ਕਿਹੜੀ ਅਮਰੀਕਾ ਦੀ ਖੋਜ ਹੋਣੀ ਸੀ। ਇੱਕ ਬਜ਼ੁਰਗ ਬੰਦਾ ਇੱਕ ਪਾਰਕ 'ਚ ਵਗ ਗਿਆ ਜਿੱਥੇ ਪ੍ਰੇਮੀ ਜੋੜੇ ਬੈਠੇ ਸੀ। ਉਹ ਇੱਕ ਪ੍ਰੇਮੀ ਜੋੜੇ ਕੋਲੇ ਗਿਆ ਤਾਂ ਉਹਨੇ ਪੁੱਛਿਆ, ਕਹਿੰਦਾ ਪੁੱਤ ਕੀ ਇਹ ਆਪਣੀ ਸੰਸਕ੍ਰਿਤੀ ਹੈ? ਤਾਂ ਮੁੰਡਾ ਮੂਹਰੋਂ ਕਹਿੰਦਾ, ਨਹੀਂ ਨਹੀਂ ਅੰਕਲ ਜੀ, ਇਹ ਤਾਂ ਪੂਜਾ ਗਈ, ਤੁਸੀਂ ਕਿਤੇ ਹੋਰ ਜਾ ਕੇ ਲੱਭੋ। ਸੋ ਦੋਸਤੋ, ਸਾਡੇ ਚੈਨਲ ਨਾਲ ਜੁੜਨ ਵਾਸਤੇ ਸਭ ਦਾ ਧੰਨਵਾਦ ਹੈ ਜੀ। ਜਿਹੜੇ ਦੋਸਤਾਂ ਨੇ ਅਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਜੇ ਤੁਹਾਡੇ ਕੋਲ ਵੀ ਕੋਈ ਫਨੀ ਚੁਟਕਲਾ ਤਾਂ ਇਸ WhatsApp number ਤੇ ਸੈਂਡ ਕਰ ਦਿਓ। ਜੇ ਵੀਡੀਓ ਚੰਗੀ ਲੱਗਦੀ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਸਾਰੇ ਦੋਸਤਾਂ ਨੂੰ ਸੈਲੂਟ ਹੈ ਜੀ।